ਸ਼ਹੀਦ ਪਰਵਿੰਦਰ ਸਿੰਘ ਦੀ ਸਾਲਾਨਾ ਬਰਸੀ ਦੇ ਸੰਬੰਧ 'ਚ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸਾਡੇ ਪਿੰਡ ਦਾ ਮਾਣ ਨੇ ਉਹ। ਸਾਡੇ ਪਿੰਡ 'ਚ ਪਹਿਲੀ ਸ਼ਹੀਦੀ ਹੋਈ ਹੈ ਆਜ਼ਾਦੀ ਤੋਂ ਬਾਅਦ। ਇਸ ਗੱਲ ਦਾ ਦੇਖੋ ਮਾਣ, ਪਰਿਵਾਰ ਸਾਰਾ ਹੀ ਫੌਜ 'ਚ, ਫਾਦਰ ਸਾਹਿਬ ਵੀ ਉਹਨਾਂ ਦੇ ਫੌਜੀ, ਉਹਨਾਂ ਦੇ ਭਰਾ ਵੀ ਫੌਜੀ, ਆਪ ਵੀ ਫੌਜ 'ਚ, ਮਤਲਬ ਦੇਸ਼ ਦੀ ਸੇਵਾ ਸਾਰਾ ਪਰਿਵਾਰ ਕਰ ਰਿਹਾ ਹੈ। ਸਾਨੂੰ ਮਾਣ ਹੈ ਪਰਿਵਾਰ ਤੇ। ਜਿਹੜੀ ਸਰਪੰਚ ਸਾਹਿਬ ਨੇ ਦੱਸਿਆ, ਪੰਜਾਬ ਸਰਕਾਰ ਵੱਲੋਂ ਜੋ ਵੀ ਇਹਨਾਂ ਦੀਆਂ ਡਿਮਾਂਡਜ਼ ਨੇ, ਬਹੁਤ ਜਲਦੀ ਪੂਰੀਆਂ ਕਰਨਗੇ। ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਗੇਟ ਬਣ ਕੇ ਤਿਆਰ ਹੋ ਗਿਆ, ਸਕੂਲ ਦਾ ਨਾਂ ਹੈ ਜਾਂ ਉਹਨਾਂ ਦਾ ਸਟੈਚੂ ਲੱਗਣਾ ਹੈ, ਉਹ ਬਹੁਤ ਜਲਦੀ ਲੱਗਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ ਕਲੱਬ ਵੱਲੋਂ 19 ਤਰੀਕ ਨੂੰ ਪਰਵਿੰਦਰ ਸਿੰਘ ਦੀ ਯਾਦ 'ਚ ਖੂਨਦਾਨ ਕੈਂਪ ਲਾਇਆ ਜਾ ਰਿਹਾ ਜੀ ਬਾਬੇ ਭਾਈ ਮੂਲ ਚੰਦ ਸਾਹਿਬ ਤੇ।
ਪਰਵਿੰਦਰ ਸਿੰਘ ਇੱਕ ਬਹੁਤ ਹੀ ਹੋਣਹਾਰ ਜਵਾਨ ਸੀਗਾ, ਜਿਨ੍ਹਾਂ ਨੇ ਇੱਕ ਆਪਣੀ ਛੋਟੀ ਸਰਵਿਸ ਦੇ ਵਿੱਚ ਹੀ ਪੀਟੀ ਕੋਰਸ, ਹਵਾਸ ਕੋਰਸ, ਤਿੰਨ, ਮਤਲਬ ਕਿ ਇੰਨੀ ਛੋਟੀ ਉਮਰ ਦੇ ਵਿੱਚ ਹੀ ਕੋਰਸ ਕਰ ਲਏ ਸੀ। ਉਹਨੇ ਅੱਗੇ ਬਹੁਤ ਵੱਡਾ ਰੈਂਕ ਲੈਣਾ ਸੀਗਾ। ਉਹ ਸਾਨੂੰ ਬਹੁਤ ਇਸ ਚੀਜ਼ ਦੀ ਘਾਟ ਮਹਿਸੂਸ ਕਰਦੇ ਹਾਂ ਅਸੀਂ ਤੇ, ਪਰ ਉਹਦੀ ਸ਼ਹਾਦਤ ਤੇ ਸਾਨੂੰ ਬਹੁਤ ਮਾਣ ਹੈ ਜੀ। ਹਾਂਜੀ।
ਤੁਸੀਂ ਪਰਮਿੰਦਰ ਸਿੰਘ ਦੇ ਪਿਤਾ ਹੋ। ਪਰਮਿੰਦਰ ਸਿੰਘ ਦੀ ਸ਼ਹੀਦੀ ਤੇ ਸਰਕਾਰ ਵੱਲੋਂ ਐਲਾਨ ਕੀਤੇ ਗਏ ਸੀਗੇ, ਤੁਹਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਗਈਆਂ ਸੀ, ਉਹ ਕਿੰਨੀਆਂ ਕੁ ਜਿਹੜੀਆਂ ਪ੍ਰਵਾਨ ਹੋ ਚੁੱਕੀਆਂ ਨੇ, ਕਿੰਨੀਆਂ ਕੁ ਰਹਿੰਦੀਆਂ ਨੇ?
ਅਸੀਂ ਸ਼ਹੀਦ ਪਰਵਿੰਦਰ ਸਿੰਘ ਨੂੰ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਰਕਾਰ ਦਾ ਬਹੁਤ ਬਹੁਤ ਮਾਣ ਹੈ ਸਾਨੂੰ ਸਾਡੇ ਬੱਚੇ ਤੇ, ਜੋ ਸ਼ਹੀਦੀ ਪ੍ਰਾਪਤ ਕੀਤੀ ਹੈ। ਸਰਕਾਰ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਹੈ। ਸਾਨੂੰ ਜੋ ਭੱਤੇ ਮਿਲਣੇ ਸੀ, ਉਹ ਮਿਲ ਗਏ। ਯਾਦਗਾਰੀ ਗੇਟ, ਅੱਜ ਜੋ ਬਰਸੀ ਮਨਾ ਰਹੇ ਹਾਂ ਇੱਥੇ ਯਾਦਗਾਰੀ ਗੇਟ ਤੇ, ਉਹ ਵੀ ਸਰਕਾਰ ਨੇ ਬਣਾਇਆ ਹੈ। ਉਹਦੇ ਵਿੱਚ ਦੋ ਮੰਗਾਂ ਅਧੂਰੀਆਂ ਰਹਿੰਦੇ ਨੇ, ਇੱਕ ਸਰਕਾਰੀ ਸਕੂਲ ਤੇ ਨਾਂ ਦਾ ਬਾਕੀ ਰਹਿੰਦਾ ਹੈ, ਉਹ ਪੈਂਡਿੰਗ ਦੇ ਵਿੱਚ ਪਈ ਹੈ, ਤੇ ਇੱਕ ਬੁੱਤ ਦੀ ਮੰਗ ਬਾਕੀ ਪੈਂਦੀ ਹੈ, ਉਹ ਪ੍ਰੋਸੈਸ ਦੇ ਵਿੱਚ ਚੱਲ ਰਹੀ ਹੈ।
ਸਰਪੰਚ ਸਾਹਿਬ, ਅੱਜ ਪਰਮਿੰਦਰ ਸਿੰਘ ਦੀ ਬਰਸੀ ਹੈ, ਕੀ ਕਹੋਗੇ?
ਅੱਜ ਸਾਡੇ ਪਿੰਡ ਦਾ ਮਾਣ ਸ਼ਹੀਦ ਸਰਦਾਰ ਪਰਮਿੰਦਰ ਸਿੰਘ ਦੀ ਦੂਜੀ ਸਾਲਾਨਾ ਬਰਸੀ ਹੈ, ਜੋ ਹਰ ਸਾਲ ਪਰਿਵਾਰ ਵੱਲੋਂ ਤੇ ਪਿੰਡ ਵੱਲੋਂ ਤੇ ਪੰਚਾਇਤ ਵੱਲੋਂ ਮਨਾਈ ਜਾਂਦੀ ਹੈ। ਅਸੀਂ ਸਾਡੇ ਪਿੰਡ ਨੂੰ, ਸਾਡੇ ਨਗਰ ਨੂੰ ਇਸ ਬੱਚੇ ਤੇ ਮਾਣ ਆ, ਜਿਹਨੇ ਆਪਦੇ ਦੇਸ਼ ਵਾਸਤੇ, ਆਪਦੇ ਵਤਨ ਵਾਸਤੇ ਸ਼ਹੀਦੀ ਪਾਈ। ਬਾਕੀ ਪੰਜਾਬ ਸਰਕਾਰ ਵੱਲੋਂ ਜੋ ਵੀ ਇਹਨਾਂ ਦੀਆਂ ਹੈਗੀਆਂ ਸੀ ਕੁਛ ਮੰਗਾਂ, ਉਹ ਪੂਰੀਆਂ ਹੋ ਗਈਆਂ, ਕੁਛ ਰਹਿੰਦੀਆਂ ਨੇ। ਉਹ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰੀ ਹੋਈ ਹੈ, ਪ੍ਰੋਸੈਸ ਅਧੀਨ ਨੇ ਉਹ ਮੰਗਾਂ, ਜਿਵੇਂ ਕਿ ਇਹਨਾਂ ਦੇ ਸਮਰਾਓ ਪੱਤੀ ਦੇ ਪ੍ਰਾਇਮਰੀ ਸਕੂਲ ਦਾ ਨਾਂ ਬਦਲ ਕੇ ਸ਼ਹੀਦ ਪਰਮਿੰਦਰ ਸਿੰਘ ਦੇ ਨਾਂ ਤੇ, ਇੱਕ ਇਹਨਾਂ ਦਾ ਬੁੱਤ ਤੇ ਇੱਕ ਪਰਿਵਾਰ ਦੇ ਬੱਚੇ ਨੂੰ ਨੌਕਰੀ, ਉਹ ਪ੍ਰੋਸੈਸ ਅਧੀਨ ਨੇ, ਉਹ ਵੀ ਜਲਦੀ ਤੋਂ ਜਲਦੀ ਪੂਰੀਆਂ ਹੋ ਜਾਣਗੀਆਂ। ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਪਿੰਡ ਦੇ ਬੱਚੇ ਸਾਡੇ ਨਗਰ ਨਾਲ ਖੜ੍ਹੇ ਤੇ ਅੱਗੇ ਵੀ ਖੜ੍ਹ ਰਹੇ ਨੇ। ਧੰਨਵਾਦ ਜੀ।
ਬਾਬਾ ਜੀ, ਕੀ ਕਹੋਗੇ, ਅੱਜ ਪਰਮਿੰਦਰ ਸਿੰਘ ਦੀ ਬਰਸੀ ਹੈ ਤੇ ਅੱਜ ਇਕੱਠੇ ਹੋਏ ਨੇ ਸਾਬਕਾ ਸੈਨਿਕ?
ਸ਼ਹੀਦ ਪਰਵਿੰਦਰ ਸਿੰਘ ਦੀ ਸਾਲਾਨਾ ਬਰਸੀ ਦੇ ਸੰਬੰਧ 'ਚ ਅੱਜ ਆਪਾਂ ਉਹਨਾਂ ਨੂੰ ਯਾਦ ਕਰ ਰਹੇ ਹਾਂ। ਸਾਡੇ ਪਿੰਡ ਦਾ ਮਾਣ ਨੇ ਉਹ। ਸਾਡੇ ਪਿੰਡ 'ਚ ਪਹਿਲੀ ਸ਼ਹੀਦੀ ਹੋਈ ਹੈ ਆਜ਼ਾਦੀ ਤੋਂ ਬਾਅਦ। ਇਸ ਗੱਲ ਦਾ ਦੇਖੋ ਮਾਣ, ਪਰਿਵਾਰ ਸਾਰਾ ਹੀ ਫੌਜ 'ਚ, ਫਾਦਰ ਸਾਹਿਬ ਵੀ ਉਹਨਾਂ ਦੇ ਫੌਜੀ, ਉਹਨਾਂ ਦੇ ਭਰਾ ਵੀ ਫੌਜੀ, ਆਪ ਵੀ ਫੌਜ 'ਚ, ਮਤਲਬ ਦੇਸ਼ ਦੀ ਸੇਵਾ ਸਾਰਾ ਪਰਿਵਾਰ ਕਰ ਰਿਹਾ ਹੈ। ਸਾਨੂੰ ਮਾਣ ਹੈ ਪਰਿਵਾਰ 'ਤੇ। ਜਿਹੜੀ ਸਰਪੰਚ ਸਾਹਿਬ ਨੇ ਦੱਸਿਆ, ਪੰਜਾਬ ਸਰਕਾਰ ਵੱਲੋਂ ਜੋ ਵੀ ਇਹਨਾਂ ਦੀਆਂ ਡਿਮਾਂਡਜ਼ ਨੇ ਬਹੁਤ ਜਲਦੀ ਪੂਰੀਆਂ ਕਰਨਗੇ। ਮੰਤਰੀ ਸਾਹਿਬ ਨਾਲ ਗੱਲ ਹੋਈ ਸੀ, ਗੇਟ ਬਣ ਕੇ ਤਿਆਰ ਹੋ ਗਿਆ, ਸਕੂਲ ਦਾ ਨਾਂ ਹੈ ਜਾਂ ਉਹਨਾਂ ਦਾ ਸਟੈਚੂ ਲੱਗਣਾ ਹੈ, ਉਹ ਬਹੁਤ ਜਲਦੀ ਲੱਗਣਗੇ।
ਅੱਜ ਆਪਣੇ ਸ਼ਹੀਦ ਪਰਮਿੰਦਰ ਸਿੰਘ ਦੀ ਬਰਸੀ ਹੈ ਜੀ। ਪਰਮਿੰਦਰ ਸਿੰਘ ਦੀ ਬਰਸੀ ਤੇ ਸਾਬਕਾ ਸੈਨਿਕ ਇਕੱਠੇ ਹੋਏ ਨੇ ਜੀ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ, ਕੀ ਕਹੋਗੇ?
ਅੱਜ ਪਰਮਿੰਦਰ ਸਿੰਘ ਦਾ ਬਰਸੀ ਵਾਸਤੇ ਅਸੀਂ ਪੂਰਾ ਸਾਬਕਾ ਸੈਨਿਕ ਪਿੰਡ ਦੇ ਇਕੱਠੇ ਹੋਏ ਆਂਗੇ। ਉਹਨੂੰ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਉਹਨੂੰ ਬਹੁਤ ਧੰਨਵਾਦ ਕਰਾਂ। ਗੁਰਜੀਤ ਸਿੰਘ ਦਾ ਪਰਿਵਾਰ, ਉਹਦਾ ਬੇਟਾ ਗੁਰਜੀਤ ਸਿੰਘ ਵੀ ਫੌਜ 'ਚ ਨੌਕਰੀ ਕਰਕੇ ਆਇਆ, ਗਾਹਾਂ ਇਹਦੇ ਬੇਟੇ ਵੀ ਦੋ ਨੌਕਰੀ ਕਰ ਰਹੇ ਸੀ। ਲੇਕਿਨ ਇਸ ਪਰਿਵਾਰ ਨੇ ਪਹਿਲਾਂ ਸਾਡੇ ਪਿੰਡ 'ਚ ਕੋਈ ਐਸੀ ਕੋਈ ਗੱਲਬਾਤ ਨਹੀਂ ਹੋਈ। ਇੱਕ ਪਹਿਲਾ ਚਾਂਸ ਹੈ ਪਰਮਿੰਦਰ ਸਿੰਘ ਦਾ ਜੋ ਕਿ ਸ਼ਹੀਦੀ ਪ੍ਰਾਪਤ ਕਰ। ਵੈਸੇ ਨਾਰਮਲ ਮੌਤਾਂ ਫੌਜ 'ਚ ਬਹੁਤ ਹੁੰਦੀਆਂ ਨੇ, ਘਰੇ ਵੀ ਹੋਈਆਂ ਨੇ, ਲੇਕਿਨ ਇਹਨੇ ਇੱਕ ਟ੍ਰੇਨਿੰਗ ਦੇ ਟਾਈਮ, ਕੋਰਸ ਦੇ ਟਾਈਮ ਇਹ ਸ਼ਹੀਦੀ ਪ੍ਰਾਪਤ ਕੀਤੀ। ਮੈਂ ਇਹਨੂੰ ਸ਼ਰਧਾਂਜਲੀ ਪੇਸ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਪਰਮਿੰਦਰ ਸਿੰਘ ਇੱਕ ਬਹੁਤ ਹੀ ਹੋਣਹਾਰ ਜਵਾਨ ਸੀਗਾ, ਜਿਨ੍ਹਾਂ ਨੇ ਇੱਕ ਆਪਣੀ ਛੋਟੀ ਸਰਵਿਸ ਦੇ ਵਿੱਚ ਹੀ ਪੀਟੀ ਕੋਰਸ, ਹਵਾਸ ਕੋਰਸ, ਤਿੰਨ ਮਤਲਬ ਕਿ ਇੰਨੀ ਛੋਟੀ ਉਮਰ ਦੇ ਵਿੱਚ ਹੀ ਕੋਰਸ ਕਰ ਲਏ ਸੀ। ਉਹਨੇ ਅੱਗੇ ਬਹੁਤ ਵੱਡਾ ਰੈਂਕ ਲੈਣਾ ਸੀਗਾ। ਉਹ ਸਾਨੂੰ ਬਹੁਤ ਇਸ ਚੀਜ਼ ਦੀ ਘਾਟ ਮਹਿਸੂਸ ਕਰਦੇ ਹਾਂ ਅਸੀਂ ਤੇ ਪਰ ਉਹਦੀ ਸ਼ਹਾਦਤ 'ਤੇ ਸਾਨੂੰ ਬਹੁਤ ਮਾਣ ਹੈ ਜੀ। ਹਾਂਜੀ।
ਭਾਜੀ, ਕੀ ਕਹੋਗੇ, ਜਿਵੇਂ ਕਿ ਅੱਜ ਪਰਮਿੰਦਰ ਸਿੰਘ ਦੀ ਬਰਸੀ ਹੈ, ਪਿੰਡ ਛਾਜਲੀ ਦੇ ਵਿੱਚ ਉਹ ਮਨਾਈ ਜਾਈ, ਉਹਦੇ ਨਾਂ ਦੇ ਉੱਤੇ ਗੇਟ ਬਣਿਆ ਹੈਗਾ, ਕੀ ਤੁਹਾਡੇ ਵੱਲੋਂ ਲੋਕ ਸੇਵਾ ਕਲੱਬ ਵੱਲੋਂ ਕੀ ਕੀਤਾ ਜਾ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ ਕਲੱਬ ਵੱਲੋਂ 19 ਤਰੀਕ ਨੂੰ ਪਰਵਿੰਦਰ ਸਿੰਘ ਦੀ ਯਾਦ 'ਚ ਖੂਨਦਾਨ ਕੈਂਪ ਲਾਇਆ ਜਾ ਰਿਹਾ ਜੀ ਬਾਬੇ ਭਾਈ ਮੂਲ ਚੰਦ ਸਾਹਿਬ। ਸਾਡੇ ਪਰਵਿੰਦਰ ਸਿੰਘ ਸ਼ਹੀਦ ਪਿੰਡ ਛਾਜਲੀ ਦੇ, ਸਾਡੇ ਪਿੰਡ ਦਾ ਮਾਣ, ਉਹਨਾਂ ਦੀ ਯਾਦ ਵਿੱਚ ਅਸੀਂ ਖੂਨਦਾਨ ਕੈਂਪ ਲਾ ਰਹੇ ਹਾਂਗੇ ਤੇ ਸਾਰੇ ਪਿੰਡ ਦੇ ਵਾਸੀਆਂ, ਨੌਜਵਾਨਾਂ ਨੂੰ ਤੇ ਸਾਬਕਾ ਫੌਜੀਆਂ ਨੂੰ ਬੇਨਤੀ ਹੈ ਵੀ ਉਹਦੇ ਖੂਨਦਾਨ ਕੈਂਪ ਵਿੱਚ ਪਹੁੰਚ ਕੇ ਖੂਨਦਾਨ ਦੀ ਸੇਵਾ ਨਿਭਾਇਓ ਤੇ ਪਰਵਿੰਦਰ ਸਿੰਘ ਜੀ ਯਾਦ ਜੀ 'ਚ ਖੂਨਦਾਨ ਕੈਂਪ ਲਵਾਇਆ ਜਾ ਰਿਹਾ ਜੀ। ਇਹ ਡੇਟ 19 ਤਰੀਕ ਹੈ ਜੀ, ਦਿਨ ਐਤਵਾਰ, 2025।
ਡੇਟ ਦਾ?
ਕੋਸ਼ਿਸ਼ ਕਰਾਂਗੇ ਹਰ ਸਾਲ ਲਵਾਉਣ ਦੀ ਫੌਜੀ ਸਾਹਿਬ ਦੇ ਯਾਦ 'ਚ।
ਠੀਕ ਹੈ।